ਇਸ ਵੇਲੇ ਸਾਡੇ ਨਾਲ ਸੰਦੀਪ ਕੁਮਾਰ ਸ਼ੁਕਲਾ ਨੇ ਜੋ ਕਮਲਕੌਰ ਦੇ ਗਵੰਡੀ ਨੇ ਸੰਦੀਪ ਕੁਮਾਰ ਜੀ ਨਿਊਜ਼ 18 ਤੇ ਸਵਾਗਤ ਹੈ ਅਸੀਂ ਜਾਣਨਾ ਚਾਹੁੰਦੇ ਹਾਂ ਕਿਉਂਕਿ ਹੁਣ ਕਮਲਕੌਰ ਦੀ ਡੈੱਡ ਬੋਡੀ ਮਿਲੀ ਹੈ ਬਠਿੰਡਾ ਤੋਂ ਤਾਂ ਕੀ ਕੋਈ ਜਾਨਕਾਰੀ ਤੁਹਾਡੇ ਕੋਲ ਕਿਉਂਕਿ ਤੁਸੀਂ ਗਵੰਡੀੋਂ ਕਦੋਂ ਤੁਸੀਂ ਲਾਸਟ ਵਾਰ ਉਹਨਾਂ ਨੂੰ ਦੇਖਿਆ ਕਦੋਂ ਉਹ ਲੁਧਿਆਣੇ ਤੋਂ ਗਏ ਨੇ ਕਿਸ ਦਿਨ ਕਿਸ ਤਰੀਕ ਕਿਹੜੇ-ਕਿਹੜੇ ਲੋਕ ਉਹਨਾਂ ਦੇ ਟੱਚ ਦੇ ਵਿੱਚ ਸੀ ਕਿ ਕੁਝ ਜਾਣਕਾਰੀ ਤੁਹਾਨੂੰ ਮਿਲ ਰਹੀ ਹੈ ਇਸ ਵੇਲੇ ਸਤਿਕਾਰ ਜੀ ਮੈਂ ਸੰਦੀਪ ਸ਼ੁਕਲਾ ਗੱਲ ਕਰ ਰਿਹਾ ਜੀ ਤੇ ਇਹ ਮੇਰੇ ਵਾਰਡ ਚੋ ਹੀ ਇਹ ਕਮਲਕੌਰ ਲਖਮਣਨਗਰ ਗਲੀ ਨੰਬਰ 1 ਡਾਬਾ ਲਹਾਰਾ ਲੁਧਿਆਣੇ ਚ ਇਹਨਾਂ ਦਾ ਘਰ ਹੈ ਜੀ ਤੇ ਪ੍ਰਵਾਸੀ ਨੇ ਇਹ ਕਾਫੀ ਚਿਰਾਂ ਤੋਂ ਮੈਂ ਜਾਣਦਾ ਹੁਣ ਇਹਨਾਂ ਦੀ ਜੰਪਲ ਫੋਨ ਕਰਕੇ ਜਰਾ ਪਤਾ ਨਹੀਂ ਲੱਗਦਾ ਵੀ ਇਹ ਪੰਜਾਬ ਦੇ ਨੇ ਜਾਂ ਕਿੱਥੋਂ ਦੇ ਨੇ ਪਰ ਹੈ ਪ੍ਰਵਾਸੀ ਸੀਗੇ ਜੀ ਤੇ ਕਾਫੀ ਸਮੇਂ ਤੋਂ ਵੀ ਮਤਲਬ ਇਹਨਾਂ ਦੇ ਵਿਵਾਦ ਵੀ ਚੱਲਦੇ ਸੀ ਜਿਹੜੇ ਆਪਣੇ ਸਿੱਖ ਸਮਾਜ ਤੋਂ ਜਿਹੜੇ ਨਿਹੰਗ ਸਾਹਿਬ ਨੇ ਜੀ ਉਹਨਾਂ ਨੂੰ ਕੋਈ ਇਤਰਾਜ਼ ਸੀ ਕਿਉਂਕਿ ਇਹਨਾਂ ਦੀ ਪਹਿਲਾਂ ਕੋਈ ਆਈਡੀ ਜਿਹੜੀ ਸੇ ਕਮਲਕੌਰ ਦੇ ਨਾਮ ਤੇ ਹੁੰਦੀ ਸੀ ਜੀ ਤੇ ਜਿਹੜੀ ਇਹਨਾਂ ਦੀ ਵੀਡੀਓ ਹੁੰਦੀਆਂ ਸੀਗੀਆਂ ਉਹ ਵੀ ਥੋੜਾ ਜਿਹਾ ਮਰਿਆਦਾ ਨੂੰ ਲੈ ਕੇ ਆਖਤ ਹੁੰਦੀਆਂ ਸੀ ਹੂੰ ਉਹ ਵੀ ਇੱਕ ਮੈਟਰ ਸੀ ਉਸ ਤੋਂ ਬਾਅਦ ਇਹਨਾਂ ਨੇ ਫਿਰ ਆਪਣੀ ਆਈਡੀ ਜਿਹੜੀ ਹੈ ਕੰਜਨ ਕੁਮਾਰੀ ਦੇ ਨਾਂ ਤੇ ਬਣਾ ਲਿਆ ਅਸਲ 'ਚ ਇਹਨਾਂ ਦਾ ਪੂਰਾ ਨਾਮ ਕੰਜਨ तिवारी ਹੈ ਜੀ ਇਹਨਾਂ ਦੇ ਥੋੜੇ ਚਿਰ ਪਹਿਲਾਂ ਫਾਦਰ ਦੀ ਵੀ ਡੈਥ ਹੋਈ ਹੈ ਤੇ ਇਹਨਾਂ ਦੀ ਜਿਹੜੀ ਮਦਰ ਹੈ ਘਰ ਦੇ ਵਿੱਚ ਇੱਕ ਸਿਸਟਰ ਹੈ ਇੱਕ ਬ੍ਰਦਰ ਹੈ ਇਹਨਾਂ ਦਾ ਜੀ ਤੋ ਆ ਸਾਰਾ ਮਾਮਲਾ ਹੈ ਜੀ ਆ ਸੰਦੀਪ ਕੁਮਾਰ ਜੀ ਪਰਿਵਾਰ ਨੂੰ ਵੀ ਪਤਾ ਲੱਗ ਗਿਆ ਹੁਣਾਂ ਜ਼ਰੂਰ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਜਾ ਚੁੱਕੀ ਹੋਣੀ ਹੈ ਮੀਡੀਆ ਦੇ ਰਾਹੀਂ ਵੀ ਤੁਹਾਡੀ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਕਦੋਂ ਜਿਹੜੀ ਕਮਲਕੌਰ ਆਪਣੇ ਘਰ ਤੋਂ ਗਈ ਸੀ ਕਿਸ ਦਿਨ ਗਈ ਸੀ ਨਹੀਂ ਮੇਰੀ ਪਰਿਵਾਰਕ ਮੈਂਬਰਾਂ ਨਾਲ ਹਲੇ ਗੱਲ ਨਹੀਂ ਹੋਈ ਕਿਉਂਕਿ ਜਦੋਂ ਇਹ ਘਟਨਾ ਵਾਪਰੀ ਹੈ ਤੈਨਾਂ ਨਾਲ ਤੇ ਪਬਲਿਸ਼ ਹੋਈ ਹੈ ਜੀ ਉਸ ਤੋਂ ਬਾਅਦ ਮੈਨੂੰ ਸੈਂਕੜੇ ਫੋਨ ਆ ਚੁੱਕੇ ਆ ਤੇ ਇਸ ਸੰਬੰਧ 'ਚ ਹੁਣ ਮੈਂ ਉਥੋਂ ਦੀ ਮੈਂ ਇੱਥੋਂ ਨਿਕਲ ਰਿਹਾ ਉਹਨਾਂ ਦੇ ਘਰ ਵਾਸਤੇ ਅੱਧਾ ਕਿਲੋਮੀਟਰ ਦਾ ਫਰਕ ਹੈ ਮੇਰੇ ਦਸਤਰ ਤੇ ਉਹ ਇਕafi ਲੋਕ ਆ ਰਹੇ ਨੇ ਉਸ ਸੰਬੰਧ ਚ ਮੈਂ ਚੱਲਿਆ ਬਾਕੀ ਇਸ ਤਰ੍ਹਾਂ ਸੀ ਵੀ ਥੋੜਾ ਜਿਹਾ ਜੋ ਇਹਨਾਂ ਦੀ ਲਾਈਫ ਸੀਗੀ ਉਹ ਜਿਆਦਾ ਮਤਲਬ ਪ੍ਰੋਫੈਸ਼ਨਲ ਲਾਈਫ ਸੀ ਰਾਤ ਰਾਤ ਆਣਾ ਜਾਣਾ ਇਹ ਸਭ ਗੱਲਾਂ ਸਾਰੇ ਜਾਣਦੇ ਨੇ ਕਿਉਂਕਿ ਹੋਰ ਲੋਕ ਵੀ ਇੱਥੇ ਆਉਂਦੇ ਸੀ ਜਾਂ ਇਹ ਜ਼ਿਆਦਾਤਰ ਘਰ ਤੋਂ ਬਾਹਰ ਰਹਿੰਦੇ ਸੀ ਜੇਕਰ ਤੁਹਾਡੇ ਕੋਲ ਜਾਣਕਾਰੀ ਹੈ ਜ਼ਿਆਦਾਤਰ ਘਰ ਤੋਂ ਬਾਹਰ ਰਹਿੰਦੇ ਸੀ ਕਿਉਂਕਿ ਇਹਨਾਂ ਦਾ ਵੀਡੀਓ-ਵੀਡੀਓ ਸ਼ੂਟ ਕਰਨ ਦੇ ਵਿੱਚ ਜ਼ਿਆਦਾ ਮਤਲਬ ਰੁਝਾਨ ਸੀਗਾ ਠੀਕ ਹੈ ਠੀਕ ਹੈ ਜੀ ਤੇ ਥੋੜਾ ਜਿਹਾ ਇਹ ਕਿਸੇ ਡਰਾਮੇ ਵਗੈਰਾ ਦੇ ਵਿੱਚ ਵੀ ਸ਼ੂਟ ਕਰਦੇ ਹੁੰਦੇ ਸੀ ਜੇ ਜੋ ਇੱਕ ਸ਼ਾਰਟ ਵੀਡੀਓਜ਼ ਹੁੰਦੀ ਹੈ ਜੀ ਜੀ ਹਾਂ ਜੀ ਬਿਲਕੁਲ ਠੀਕ ਹੈ ਬਹੁਤ ਧੰਨਵਾਦ ਸੰਦੀਪ ਕੁਮਾਰ ਜੀ ਤਾਂ ਸੰਦੀਪ ਕੁਮਾਰ ਸ਼ਕਲਾ ਜਿਹੜੇ ਕਮਲਕੌਰ ਦੇ ਗੁਆਂਟੀ ਨੇ ਉਹਨਾਂ ਨੇ ਦੱਸਿਆ ਕਿ ਜ਼ਿਆਦਾਤਰ ਘਰ ਤੋਂ ਬਾਹਰ ਹੀ ਰਹਿੰਦੇ ਸੀ ਹਾਲਾਂਕਿ ਜ਼ਰੂਰ ਸਿੱਖ ਜਥੇਬੰਦੀਆਂ ਨੂੰ ਵੀ ਇਹਨਾਂ ਤੇ ਇਤਰਾਜ਼ ਸੀ ਕਈ ਧਮਕੀਆਂ ਵੀ ਇਹਨਾਂ ਨੂੰ ਮਿਲੀਆਂ ਪਰ ਹੁਣ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਡੇ ਕੋਲੇ ਸਾਹਮਣੇ ਆ ਰਹੀ ਹੈ ਮਨੋਜ ਰਾਠੀ ਮੇਰੇ ਸਹਿਯੋਗੀ ਜੁੜੇ ਹੋਏ ਨੇ ਕਿ 9 ਜੂਨ ਨੂੰ ਆ ਜੋ ਕਮਲਕੌਰ ਹੈ ਭਾਬੀ ਉਹ ਨਿਕਲਦੀ ਆਪਣੇ ਘਰ ਤੋਂ ਤੇ ਜਿਹੜੀ ਸੀਸੀਟੀਵੀ ਵੀ ਹੈ ਉਹ 10 ਜੂਨ ਦੀ ਹੈ ਤੇ ਅੱਜ ਹੁਣ 12 ਜੂਨ ਹੈ ਤਾਂ ਇਸ ਤੋਂ ਇਹ ਸਾਬਤ ਹੋ ਰਿਹਾ ਮਨੋਜ ਕਿ 9 ਜੂਨ ਤੋਂ ਘਰ ਨਿਕ ਘਰੋਂ ਨਿਕਲੀ 9 ਜੂਨ ਤੋਂ 9 ਜੂਨ ਨੂੰ ਹੀ ਉਸ ਦਾ ਕਤਲ ਕਰ ਦਿੱਤਾ ਗਿਆ ਇਸ ਵੇਲੇ ਸਾਡੇ ਨਾਲ ਸੰਦੀਪ ਕੁਮਾਰ ਸ਼ਕਲਾ ਨੇ ਜੋ ਕਮਲਕੌਰ ਦੇ ਗਵੰਡੀ ਨੇ ਸੰਦੀਪ ਕੁਮਾਰ ਜੀ ਨਿਊਜ਼ 18 ਤੇ ਸਵਾਗਤ ਹੈ ਅਸੀਂ ਜਾਣਨਾ ਚਾਹੁੰਦੇ ਹਾਂ ਕਿਉਂਕਿ ਹੁਣ ਕਮਲਕੌਰ ਦੀ ਡੈੱਡ ਬੋਡੀ ਮਿਲੀ ਹੈ ਬਠਿੰਡਾ ਤੋਂ ਤਾਂ ਕੀ ਕੋਈ ਜਾਣਕਾਰੀ ਤੁਹਾਡੇ ਕੋਲ ਕਿਉਂਕਿ ਤੁਸੀਂ ਗਵਾਂਢੀਓ ਕਦੋਂ ਤੁਸੀਂ ਲਾਸਟ ਵਾਰ ਉਹਨਾਂ ਨੂੰ ਦੇਖਿਆ ਕਦੋਂ ਉਹ ਲੁਧਿਆਣੇ ਤੋਂ ਗਏ ਨੇ ਕਿਸ ਦਿਨ ਕਿਸ ਤਰੀਕ ਕਿਹੜੇ-ਕਿਹੜੇ ਲੋਕ ਉਹਨਾਂ ਦੇ ਟੱਚ ਦੇ ਵਿੱਚ ਸੀ ਕਿ ਕੁਝ ਜਾਣਕਾਰੀ ਤੁਹਾਨੂੰ ਮਿਲ ਰਹੀ ਹੈ ਇਸ ਵੇਲੇ ਸਤਿ ਸ਼੍ਰੀ ਅਕਾਲ ਜੀ ਮੈਂ ਸੰਦੀਪ ਸ਼ਕਲਾ ਗੱਲ ਕਰ ਰਿਹਾ ਹਾਂ ਜੀ ਤੇ ਇਹ ਮੇਰੇ ਵਾਰਡ ਤੋਂ ਹੀ ਹੈ ਕਮਲਕੌਰ ਲక్ష్ਮਨ ਨਗਰ ਗਲੀ ਨੰਬਰ 1 ਡਾਬਾ ਲਹਾਰਾ ਲੁਧਿਆਣੇ 'ਚ ਇਹਨਾਂ ਦਾ ਘਰ ਹੈ ਜੀ ਤੇ ਪ੍ਰਵਾਸੀ ਨੇ ਇਹ ਕਾਫੀ ਚਿਰ ਤੋਂ ਮੈਂ ਜਾਣਦਾ ਹੁਣ ਇਹਨਾਂ ਦੀ ਜੰਪਲ ਫੋਨ ਕਰਕੇ ਜਰਾ ਪਤਾ ਨਹੀਂ ਲੱਗਦਾ ਵੀ ਇਹ ਪੰਜਾਬ ਦੇ ਨੇ ਜਾਂ ਕਿੱਥੋਂ ਦੇ ਨੇ ਪਰ ਹੈ ਪ੍ਰਵਾਸੀ ਸੀਗੇ ਜੀ ਤੇ ਕਾਫੀ ਸਮੇਂ ਤੋਂ ਵੀ ਮਤਲਬ ਇਹਨਾਂ ਦੇ ਵਿਵਾਦ ਵੀ ਚੱਲਦੇ ਸੀ ਜਿਹੜੇ ਆਪਣੇ ਸਿੱਖ ਸਮਾਜ ਤੋਂ ਜਿਹੜੇ ਨਿਹੰਗ ਸਾਹਿਬ ਨੇ ਜੀ ਉਹਨਾਂ ਨੂੰ ਕੋਈ ਇਤਰਾਜ਼ ਸੀ ਕਿਉਂਕਿ ਇਹਨਾਂ ਦੀ ਪਹਿਲਾਂ ਕੋਈ ਆਈਡੀ ਜਿਹੜੀ ਸੀ ਕਮਲਕੌਰ ਦੇ ਨਾਂ ਤੇ ਹੁੰਦੀ ਸੀ ਜੀ ਤੇ ਜਿਹੜੀ ਇਹਨਾਂ ਦੀ ਵੀਡੀਓ ਹੁੰਦੀਆਂ ਸੀਗੀਆਂ ਉਹ ਵੀ ਥੋੜਾ ਜਿਹਾ ਮਰਿਆਦਾ ਨੂੰ ਲੈ ਕੇ ਆਵਾਜ਼ਤ ਹੁੰਦੀਆਂ ਸੀ ਹੂੰ ਉਹ ਵੀ ਇੱਕ ਮੈਟਰ ਸੀ ਉਸ ਤੋਂ ਬਾਅਦ ਇਹਨਾਂ ਨੇ ਫਿਰ ਆਪਣੀ ਆਈਡੀ ਜਿਹੜੀ ਹੈ ਕੰਚਨ ਕੁਮਾਰੀ ਦੇ ਨਾਂ ਤੇ ਬਣਾ ਲਿਆ ਅਸਲ 'ਚ ਇਹਨਾਂ ਦਾ ਪੂਰਾ ਨਾਮ ਕੰਚਨ ਤਿਵਾਰੀ ਹੈ ਜੀ ਇਹਨਾਂ ਦੇ ਥੋੜੇ ਚਿਰ ਪਹਿਲਾਂ ਫਾਦਰ ਦੀ ਵੀ ਡੈਥ ਹੋਈ ਹੈ ਤੇ ਇਹਨਾਂ ਦੀ ਜਿਹੜੀ ਮਦਰ ਹੈ ਘਰ ਦੇ ਵਿੱਚ ਇੱਕ ਸਿਸਟਰ ਹੈ ਇੱਕ ਬ੍ਰਦਰ ਹੈ ਇਹਨਾਂ ਦਾ ਜੀ ਸੋ ਆ ਸਾਰਾ ਮਾਮਲਾ ਹੈ ਜੀ ਆ ਸੰਦੀਪ ਕੁਮਾਰ ਜੀ ਪਰਿਵਾਰ ਨੂੰ ਵੀ ਪਤਾ ਲੱਗ ਗਿਆ ਹੁਣਾਂ ਜ਼ਰੂਰ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਜਾ ਚੁੱਕੀ ਹੋਣੀ ਹੈ ਮੀਡੀਆ ਦੇ ਰਾਹੀਂ ਵੀ ਤੁਹਾਡੀ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਕਦੋਂ ਜਿਹੜੀ ਕਮਲਕੌਰ ਆਪਣੇ ਘਰ ਤੋਂ ਗਈ ਸੀ ਕਿਸ ਦਿਨ ਗਈ ਸੀ ਨਹੀਂ ਮੇਰੀ ਪਰਿਵਾਰਕ ਮੈਂਬਰਾਂ ਨਾਲ ਹਲੇ ਗੱਲ ਨਹੀਂ ਹੋਈ ਕਿਉਂਕਿ ਜਦੋਂ ਇਹ ਘਟਨਾ ਵਾਪਰੀ ਹੈ ਚੈਨਲਾਂ ਤੇ ਪਬਲਿਸ਼ ਹੋਈ ਹੈ ਜੀ ਉਸ ਤੋਂ ਬਾਅਦ ਮੈਨੂੰ ਸੈਂਕੜੇ ਫੋਨ ਆ ਚੁੱਕੇ ਆ ਤੇ ਇਸ ਸੰਬੰਧ 'ਚ ਹੁਣ ਮੈਂ ਉਥੋਂ ਦੀ ਮੈਂ ਇੱਥੋਂ ਨਿਕਲ ਰਿਹਾ ਉਹਨਾਂ ਦੇ ਘਰ ਵਾਸਤੇ ਅੱਧਾ ਕਿਲੋਮੀਟਰ ਦਾ ਫਰਕ ਹੈ ਮੇਰੇ ਦਫ਼ਤਰ ਤੇ ਉਹਨਾਂ ਕੀ ਕਾਫੀ ਲੋਕ ਆ ਰਹੇ ਨੇ ਉਸ ਸੰਬੰਧ ਚ ਮੈਂ ਚੱਲਿਆ ਬਾਕੀ ਇਸ ਤਰ੍ਹਾਂ ਸੀ ਵੀ ਥੋੜਾ ਜਿਹਾ ਜੋ ਇਹਨਾਂ ਦੀ ਲਾਈਫ ਸੀਗੀ ਉਹ ਜਿਆਦਾ ਮਤਲਬ ਪ੍ਰੋਫੈਸ਼ਨਲ ਲਾਈਫ ਸੀ ਰਾਤ ਰਾਤ ਆਣਾ ਜਾਣਾ ਇਹ ਸਭ ਗੱਲਾਂ ਸਾਰੇ ਜਾਣਦੇ ਨੇ ਕਿਉਂਕਿ ਉਹ ਲੋਕ ਵੀ ਇੱਥੇ ਆਉਂਦੇ ਸੀ ਜਾਂ ਇਹ ਜ਼ਿਆਦਾਤਰ ਘਰ ਤੋਂ ਬਾਹਰ ਰਹਿੰਦੇ ਸੀ ਜਿਕਰ ਤੁਹਾਡੇ ਕੋਲ ਜਾਣਕਾਰੀ ਜ਼ਿਆਦਾਤਰ ਘਰ ਤੋਂ ਘਰ ਤੋਂ ਬਾਹਰ ਰਹਿੰਦੇ ਸੀ ਕਿਉਂਕਿ ਇਹਨਾਂ ਦਾ ਵੀਡੀਓ-ਵਿਡੀਓ ਸ਼ੂਟ ਕਰਨ ਦੇ ਵਿੱਚ ਜ਼ਿਆਦਾ ਮਤਲਬ ਰੁਝਾਨ ਸੀਗਾ ਠੀਕ ਹੈ ਠੀਕ ਹੈ ਜੀ ਤੇ ਥੋੜਾ ਜਿਹਾ ਇਹ ਕਿਸੇ ਡਰਾਮੇ ਵਗੈਰਾ ਦੇ ਵਿੱਚ ਵੀ ਸ਼ੂਟ ਕਰਦੇ ਹੁੰਦੇ ਸੀਗੇ ਜੋ ਇੱਕ ਸ਼ਾਰਟ ਵੀਡੀਓਜ਼ ਹੁੰਦੀ ਹੈ ਜੀ ਜੀ ਹਾਂ ਜੀ ਠੀਕ ਆ ਬਹੁਤ ਧੰਨਵਾਦ ਸੰਦੀਪ ਕੁਮਾਰ ਜੀ ਤਾਂ ਸੰਦੀਪ ਕੁਮਾਰ ਸ਼ਕਲਾ ਜਿਹੜੇ ਕਮਲਕੌਰ ਦੇ ਗਵਾਂਡੀ ਨੇ ਉਹਨਾਂ ਨੇ ਦੱਸਿਆ ਕਿ ਜ਼ਿਆਦਾਤਰ ਘਰ ਤੋਂ ਬਾਹਰ ਹੀ ਰਹਿੰਦੇ ਸੀ ਹਾਲਾਂਕਿ ਜ਼ਰੂਰ ਸਿੱਖ ਜਥੇਬੰਦੀਆਂ ਨੂੰ ਵੀ ਇਹਨਾਂ ਤੇ ਇਤਰਾਜ਼ ਸੀ ਕਈ ਧਮਕੀਆਂ ਵੀ ਇਹਨਾਂ ਨੂੰ ਮਿਲੀਆਂ ਪਰ ਹੁਣ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਡੇ ਕੋਲੇ ਸਾਹਮਣੇ ਆ ਰਹੀ ਹੈ ਮਨੋਜ ਰਾਠੀ ਮੇਰੇ ਸਹਿਯੋਗੀ ਜੁੜੇ ਹੋਏ ਨੇ ਕਿ 9 ਜੂਨ ਨੂੰ ਆ ਜੋ ਕਮਲਕੌਰ ਹੈ ਭਾਬੀ ਉਹ ਨਿਕਲਦੀ ਆਪਣੇ ਘਰ ਤੋਂ ਤੇ ਜਿਹੜੀ ਸੀਸੀਟੀਵੀ ਵੀ ਹੈ ਉਹ 10 ਜੂਨ ਦੀ ਹੈ ਤੇ ਅੱਜ ਹੁਣ 12 ਜੂਨ ਹੈ ਤਾਂ ਇਸ ਤੋਂ ਇਹ ਸਾਬਤ ਹੋ ਰਿਹਾ ਮਨੋਜ ਕਿ 9 ਜੂਨ ਤੋਂ ਘਰੋਂ ਨਿਕਲ ਘਰੋਂ ਨਿਕਲੀ 9 ਜੂਨ ਤੋਂ 9 ਜੂਨ ਨੂੰ ਹੀ ਉਸ ਦਾ ਕਤਲ ਕਰ ਦਿੱਤਾ ਗਿਆ